ਯਾਰ ਬਾਤ ਹੋਰ ਸਰ
ਬਸ ਠੀਕ ਹੈ।
ਮੈਂ ਸਰ ਨੂੰ ਆਇਆ ਫਿਰ ਬੋਲੇ 3000 ਰੁਪਏ ਦਿੰਦਾ ਪਿਆ ਸੋਮਵਾਰ।
ਕਿੰਨਾ?
ਤੁਸੀਂ ਸਰ ਗੱਲ ਸੁਣੋ, ਸੋਮਵਾਰ ਮੇਰੀ ਸੁਣੋ, ਗੱਲ ਸੁਣੋ ਜੀ।
ਉਹ ਨਹੀਂ ਯਾਰ, ਉਹ ਨਹੀਂ, ਉਹ ਨਹੀਂ ਯਾਰ, ਤੂੰ ਨਾ ਤੂੰ ਐਵੇਂ ਗੱਲਾਂ ਘਰੇੜਾ ਕਰਨਾ, ਮੈਂ ਇਹਨੂੰ ਨਹੀਂ। ਇੱਕ ਮਿੰਟ, ਤੂੰ ਮੇਰੀ ਸੁਣ ਲੈ ਪਹਿਲਾਂ। ਤੂੰ ਨਾਕੇ ਤੇ ਤੈਨੂੰ ਬੁਲਾਇਆ ਮੈਂ, ਤੂੰ ਆਇਆ ਕੰਮ ਮੇਰਾ ਕੰਮ ਕਰਦੇ, ਮੇਰਾ ਕੰਮ ਕਰਦੇ।
ਹਾਂਜੀ ਸਰ, ਮਜਬੂਰੀ ਮੇਰੀ ਮਜਬੂਰੀ, ਮੈਂ
ਅੱਛਾ ਤੂੰ ਮੇਰੇ ਇੱਕ ਤੂੰ ਸੋਮਵਾਰ ਤੂੰ ਵੀ ਅੱਜ ਭੈਣ ਚੋ ਅੱਜ ਉਹ ਵੀਰਵਾਰ ਹੋ ਗਿਆ।
ਸਾਰ ਕਰਦਾ ਕੀ ਹੁਣ ਪੈਸੇ ਜਿਹਨੂੰ ਕੋਲ ਮੈਂ ਲੈਣੇ ਸੀ ਨਾ, ਤੁਹਾਨੂੰ ਪਤਾ ਮੈਂ ਹੈਗਾ ਕਿਹੜਾ ਜੀ, ਮੇਰੇ ਕੋਲ ਜ਼ਮੀਨ ਹੈਗੀ ਹੈ, ਮੈਂ ਕੋਈ ਦਿਹਾੜੀ ਦੂੜੀ ਕਰਕੇ ਲੈਣੇ ਹੁੰਦੇ ਨੇ।
ਨਹੀਂ ਯਾਰ, ਨਹੀਂ ਯਾਰ, ਪਤਾ ਹੀ ਕੀ ਗੱਲ ਹੈ।
ਹੁਣ ਮੈਂ ਪਤਾ ਕੀ ਵਿਆਹ ਨਾ ਹੁੰਦਾ ਨਾ, ਤੁਹਾਨੂੰ ਸ਼ਾਇਦ ਮੁੱਦ ਨਹੀਂ ਕਰ ਦੇਣਾ।
ਤੂੰ ਕੱਲ ਮੈਨੂੰ ਕਹੇ ਮੇਰੇ ਹੋ ਗਿਆ, ਪਰ ਮੈਂ ਇਹ ਵੀ ਲੈ ਜਾ, ਲੋੜ ਹੀ ਨਹੀਂ, ਪਰ ਮੈਨੂੰ ਕੀ ਲੋੜ, ਮੈਂ ਕੀ ਕਰਨਾ।
ਨਹੀਂ ਹੁਣ ਤੁਸੀਂ ਇਹ ਦੱਸੋ, ਸੋਮਵਾਰ ਸਹੀ ਆਪਣੇ ਕਿੰਨੇ ਤੁਸੀਂ ਸਹੀ ਹੁਣ ਕਿੰਨੇ ਰਹਿ ਗਏ?
ਸਹੀ ਹੁਣ 10 ਰਹਿ ਗਿਆ, ਹੋਰ ਕੀ ਹੈ। ਤੂੰ ਮੈਂ ਤੈਨੂੰ 15 ਕਿਹਾ ਸੀ।
ਨਹੀਂ ਸਰ, ਮੈਂ ਹੁਣ ਸਾਰਾ ਅਸੀਂ ਕੰਮ ਦਾ ਕਰਵਾਉਣਾ ਗਰੀਬ ਬੰਦੇ ਨੂੰ।
ਨਹੀਂ ਨਹੀਂ, ਮੈਂ ਤੈਨੂੰ 15 ਨਹੀਂ, ਸੁਣ ਮੇਰੀ ਗੱਲ ਯਾਰ, ਮੇਰੀ ਗੱਲ ਕੰਮ ਵੀ ਵਾਲੇ ਯਾਰ, ਬੱਚੇ ਵੀ ਉਡਾਉਣੇ ਨੇ ਪੈਸੇ, ਕੋਈ ਗੱਲ ਤਾਂ ਹੈਗਾ ਨਾ ਫਿਰ।
ਚਲੋ ਗਰੀਬ ਹੈ ਕੋਈ ਨਾ।
ਉਹ ਕੀ ਯਾਰ ਗਰੀਬ, ਉਹ ਤੂੰ ਦੇਣਾ ਹੀ ਉਹ ਪੈਸੇ ਖਲੋਏ ਮਰੋਲੇ ਕਰਕੇ ਫਿਰ ਫਾਇਦਾ ਕੋਈ ਨਹੀਂ। ਮੈਂ ਕੰਮ ਮੈਂ ਉਹਨਾਂ ਦੇ ਹੱਥ ਨਹੀਂ ਲਾਉਣਾ ਜਿੰਨਾ ਮੈਂ ਸਿੱਧੇ
ਪਤਾ ਕੀ ਹੁਣ ਮੈਂ ਸਰ ਪਤਾ ਕੀ ਮੇਰੇ ਨਾ ਅਸੀਂ ਨਾ ਕੰਮ ਲੱਗੇ ਸੀ ਤਾਂ ਮੈਂ ਉਹਨਾਂ ਕੋਲ ਫੜ ਫੜਾ ਕੇ ਮੇਰਾ ਵਿਆਹ ਨਾ ਨਾ ਹੁੰਦਾ ਤੇ ਮੇਰੀ ਤੁਹਾਨੂੰ ਪਤਾ ਮੈਨੂੰ ਮਜਬੂਰੀ ਮੈਨੂੰ ਵੀ ਹੈਗੀ ਹੈ ਵੀ ਚਲੋ ਮੈਂ ਹੁਣ ਕੰਮ ਤਾਂ ਜਿਵੇਂ ਕਰਾਉਣਾ ਹੈ ਆਪਦਾ।
ਮੇਰੇ ਪਤਾ ਕੀ ਤੁਹਾਡੀ ਮੇਰੀ ਵੀ ਮਜਬੂਰੀ, ਮੇਰੇ ਪਤਾ ਕਿੰਨੇ ਪੈਸੇ ਲੱਗ ਰਹੇ ਨੇ ਕਾਗਜ਼ਾਂ ਪੱਤਰਾਂ ਦੇ, ਚਲਾਨਾਂ ਤੇ ਉਹਨਾਂ ਪਤਾ ਅਸੀਂ ਵੀ ਕਿੱਥੋਂ ਐਵੇਂ ਹੀ ਕਰਨੇ ਹੁੰਦੇ ਨੇ, ਉਲਟ ਪੁਲਟ ਕਰਨੇ ਹੁੰਦੇ ਨੇ। ਮੈਂ ਅੱਜ ਮੈਂ ਫਾਜ਼ਿਲਕਾ ਜਾ ਕੇ ਹੁਣ ਫਿਰ ਫਾਜ਼ਿਲਕਾ ਜਾਣਾ ਮੈਂ।
ਚਲੋ ਹੁਣ ਤੁਸੀਂ ਸਰ ਹੁਣ ਤੁਸੀਂ ਆਪਣਾ ਸਹੀ ਦੱਸੋ ਵੀ ਹੁਣ ਆਪਣਾ ਲੈਣ ਤੁਸੀਂ ਇਸ ਲੈਣ ਦੀ ਗੱਲ ਕਰੇ ਹੁਣ ਤੁਸੀਂ ਹੈਂ ਉਹ ਕਿਉਂ
ਉਹ ਨਹੀਂ ਸਹੀ ਸੂਈ ਯਾਰ, ਉਹ ਇਹ ਕੋਈ ਗੱਲ ਨਹੀਂ, ਉਹੀ ਗੱਲ ਨਹੀਂ ਯਾਰ। ਪੰਜ ਬੰਦਾ ਕੋਈ ਪੂਰੇ ਦੇਵੇ ਤਾਂ ਬੰਦਾ ਕੋਈ 500-700 ਘੱਟ ਵੀ ਲੈ ਲੈਂਦਾ।
ਤੇ ਮੈਂ ਤੁਹਾਨੂੰ ਪੂਰੇ ਦੇਵਾਂਗਾ ਜੀ, ਤੁਸੀਂ ਕਿੰਨੇ ਮੰਗੇ ਸੀ ਭਲਾ?
ਕੀ ਯਾਰ ਮਜ਼ਾ ਆਉਂਦਾ। ਮੈਂ ਤੈਨੂੰ 15 ਕਿਹਾ ਸੀ ਕਿ ਨਹੀਂ, ਤੂੰ ਮੈਂ ਕਰ ਲਾਂਗਾ ਕੋਈ ਗੱਲ ਨਹੀਂ, ਤੂੰ ਮੇਰਾ ਕੰਮ ਕਰ ਦੇ। ਤੂੰ ਆਇਆ ਉੱਥੇ ਮੇਰੇ ਕੋਲ, ਮੇਰੇ ਕੋਲ ਇੰਨੇ ਨਹੀਂ ਹੁੰਦੇ, ਮੈਂ ਚਲੋ ਯਾਰ ਘੱਟ ਦੇ ਦੇ।
ਸਰ ਫਿਰ ਐਵੇਂ ਹੁਣ ਬਸ ਪਤਾ ਕੀ
ਉਹ ਫਿਰ ਐਵੇਂ ਉਹ ਤਾਂ ਮਜ਼ੇ ਵਾਲੀ ਗੱਲ ਨਹੀਂ ਆਉਂਦੀ। ਤੇਰਾ ਨਾ ਤੂੰ ਪਹਿਲਾਂ ਸਿਫਾਰਸ਼ਾਂ ਇੰਨੀਆਂ ਕਰਾਉਂਦਾ ਸੀ, ਮੇਰਾ ਕੰਮ ਕਰਦੇ, ਮੇਰਾ ਕੰਮ ਕਰਦੇ। ਜੇ ਮੈਂ ਕੰਮ ਕਰਨ ਦੇ ਮੂਡ 'ਤੇ ਆਇਆ ਤੇ ਤੂੰ ਨਹੀਂ ਕਰਵਾ ਕੇ ਰਾਜ਼ੀ।
ਯਾਰ ਹੁਣ
ਉਹ ਨਹੀਂ ਪਤਾ ਹੀ ਮਹੀਨਾ ਤੂੰ ਲੰਘਾ ਦਿੱਤਾ ਇਸ ਗੱਲ ਨੂੰ।
ਸਰ ਪਤਾ ਕੀ ਹੈ ਜੀ, ਹੁਣ ਮੇਰੀ ਗੱਲ ਸੁਣੋ, ਪੈਸੇ ਜੇ ਹੁਣ ਮੈਂ ਕਿਹੜਾ ਹੈਗਾ ਜੀ, ਮੇਰੇ ਕੋਲ ਕੋਈ ਐਡਾ ਵੱਡਾ ਬਿਜ਼ਨਸ ਹੈ ਨਹੀਂ ਜੀ।
ਨਹੀਂ ਤੇ ਫਿਰ ਯਾਰ ਇਹ ਮੰਨ ਕੇ ਮੈਂ ਅਫਸਰ, ਇੱਕ ਮਿੰਟ, ਮੈਂ ਆਪਦੇ ਕਿਸੇ ਅਫਸਰ ਨਾਲ ਗੱਲ ਕਰਨੀ ਹੋਵੇ, ਕੋਈ ਕੰਮ ਕਰਨਾ ਹੋਵੇ, ਉਹਨੂੰ ਮੈਂ ਆਧਾਰ ਕਰ ਲਾਂ?
ਤੇ ਚਲੋ ਕੋਈ ਨਹੀਂ ਸਰ, ਸੋਮਵਾਰ ਦੀ ਗੱਲ ਹੈਗੀ ਹੈ।
ਨਹੀਂ ਮੈਂ ਗੱਲ ਕਰਦਾ।
ਹੁਣ ਮੈਨੂੰ ਵਿਆਹ ਨਾ ਨਾ ਹੁੰਦਾ, ਤੁਹਾਨੂੰ ਆਪ ਨੂੰ ਪਤਾ ਜੀ, ਪੰਜ ਦਾ ਵਿਆਹ ਲਾਣੇ ਕੀ ਫਿਰ ਐਵੇਂ ਤੋੜ ਫੋੜ ਕਰਕੇ ਪਤਾ ਕੀ ਜੀ, ਹੁਣ ਐਵੇਂ ਹੁੰਦਾ ਜੀ, ਸਾਰਿਆਂ ਨੂੰ ਵਰਤਣਾ ਪੈਂਦਾ।
ਉਹ ਵਿਆਹ 'ਚ ਵੀ ਫਰਕ ਲਾਣੇ ਹੀ ਨੇ, ਇੱਧਰ ਵੀ ਲਾਉਣੇ ਆ। ਤੂੰ ਆਦੇ ਕੰਮ ਵੀ ਤੂੰ 9000 ਰੁਪਇਆ ਹੁਣ ਸੋਮਵਾਰ ਮੈਨੂੰ ਦੇ ਜੀ, ਮੈਂ ਤਾਂ ਹੱਥ ਲਾਵਾਂ, ਨਹੀਂ ਤਾਂ ਵਾਪਸ ਵੀ ਲੈ ਜੀ। ਆਪਾਂ ਸਿੱਧੀ ਗੱਲ ਕਰਦੇ, ਮੇਰੇ ਕੋਲ ਮੇਰੇ ਵਾਰ ਵਾਰ ਨਹੀਂ ਆਹ ਤਾਂ ਇੰਤਜ਼ਾਮ ਕਰ, ਜਿਵੇਂ ਮਰਜ਼ੀ ਕਰ, ਔਖਾ ਸੌਖਾ ਕਰ।
ਚਲੋ ਕੋਈ ਨਹੀਂ ਸਰ, ਕੰਮ ਤਾਂ ਮੈਂ ਕਰਵਾਉਣਾ ਹੀ ਹੈ। ਹੁਣ ਮੈਂ ਮੇਰੀ ਮਜਬੂਰੀ ਤਾਂ ਇਹੀ ਹੁਣ ਸਰ।
ਜੇ ਇੱਕ ਮਿੰਟ ਮੇਰੀ ਮਜਬੂਰੀ ਬਾਰੇ ਮੇਰੀ ਗੱਲ ਸੁਣ, ਮੈਂ ਵੀ ਕਿਸੇ ਨੂੰ ਤੰਗਣਾ ਹੀ ਹੈ ਨਾ। ਇੰਨੇ ਕੰਮਾਂ ਦੇ ਵਿੱਚ ਤੂੰ ਦੱਸ ਦੇ ਵੀ ਕੋਈ ਕੰਮ ਕਰਦਾ। ਅੱਜ ਘੱਟੋ ਘੱਟ 20, 25, 30 ਹਜ਼ਾਰ ਰੁਪਇਆ ਇੱਕ ਜਨਾਨੀ ਦਾ ਦਾਜ ਉਹ ਪਰਚਾ ਕਰਾਉਂਦੀ 307 ਦਾ, ਦਾਖਲ ਹੋਈ, ਉਹਦਾ ਘਰ ਵਾਲਾ ਕੁੱਟਿਆ, ਉਹ ਕਹਿੰਦਾ 50,000 ਰੁਪਏ ਲਓ ਤਾਂ ਪਰਚਾ ਦੇ ਦਿਓ, ਅਸੀਂ ਨਹੀਂ ਦਿੱਤਾ। ਐਸਾ ਤੇ ਫੇਰ ਕਹਿੰਦਾ ਮੈਂ ਨਹੀਂ ਗਲਤ ਕੰਮ ਕਰਦਾ। ਹੈਂ ਚਲੋ 50,000 ਦੀ ਚੱਕੀ ਪੁੱਤੇ ਪਰਚਾ ਦੇ ਦਿਓ ਸਾਡੇ, ਮੈਨੂੰ ਕਹਿੰਦੇ ਤੂੰ 20,000 ਤੂੰ ਫੜ, ਐਸ ਤੋਂ ਆ ਕੇ ਮੈਨੂੰ ਪਰਚਾ ਦੇ ਦਿਓ 307 ਦਾ। ਯਾਰ ਐਵੇਂ ਕਿਸੇ ਨੂੰ ਟੰਗਣਾ ਹੋਵੇ ਤਾਂ ਥੋੜਾ ਵੀ ਮੈਂ ਤਾਂ ਅਸੀਂ ਵੀ ਗੁਨਾਹਗਾਰ ਬਣਦੇ ਆ।
ਉਹ ਤਾਂ ਠੀਕ ਹੈ, ਚਲੋ ਹੁਣ ਜੀ
ਤੇ ਮੈਨੂੰ ਹੁਣ ਪੱਕਾ ਵਾਰ ਇੱਕੋ ਵਾਰ ਕਰ ਵੀ ਸੋਮਵਾਰ ਨੂੰ ਕਿੰਨੇ ਵਜੇ ਮੈਂ ਵਾਰ ਵਾਰ ਮੈਂ ਨਹੀਂ
ਇੱਕੋ ਸੋਮਵਾਰ ਲਗਭਗ ਦੁਪਹਿਰ ਤੋਂ ਬਾਅਦ ਮੈਂ ਤੁਹਾਨੂੰ ਆਪੇ ਫੋਨ ਕਰਾਂ।
ਆਪੇ ਆ ਜੀ, ਮੈਨੂੰ ਫੋਨ ਕਰ ਲਵੀਂ ਤੇ ਦੇ ਜਾਏਗਾ ਤੇ ਹੋ ਜੂ ਕੰਮ, ਨਹੀਂ ਤਾਂ ਇਹ ਵੀ ਆਪਦੇ ਲੈ ਜੀ, ਸਿੱਧੀ ਗੱਲ ਆਪਣੇ ਕੋਲ।
ਹਾਂਜੀ,
ਮੈਂ ਰੱਬ ਪਾ ਦਿਆਂਗਾ ਸੋਮਵਾਰ ਨੂੰ।
ਕੋਈ ਨਹੀਂ ਜੀ।
ਇਹ ਕੋਈ ਪਤਾ ਐਵੇਂ ਮੈਨੂੰ ਤੂੰ ਸਵੇਰ ਮੈਂ ਤੇਰਾ ਇੰਤਜ਼ਾਮ ਹੋਇਆ, ਤੂੰ ਕੱਲ੍ਹ ਮੈਨੂੰ ਪਰਸੋਂ ਗਿਆ, ਕੱਲ੍ਹ ਗਿਆ, ਇੰਤਜ਼ਾਮ ਹੋਇਆ ਪਿਆ।
ਸਰ
ਹੁਣ
ਉਹ ਸਰ ਪਤਾ ਹੁਣ ਮੇਰੀ ਹੁਣ ਰੇਕ ਪਤਾ ਕੀ ਹੈ ਜੀ, ਅੱਜ ਤੋਂ ਉਹਨਾਂ ਨੇ ਵਿਆਹ ਵਾਲੇ ਮੇਰੇ ਕੋਲ ਪੈਸੇ ਪੁੱਛੇ ਨੇ, ਮੈਂ ਉਹ ਤਾਂ ਅਰੇਂਜਮੈਂਟ ਕਿਵੇਂ ਕਰਨੇ ਹੁੰਦੇ ਨੇ ਜੀ, ਤੁਹਾਨੂੰ ਪਤਾ ਹੈਗਾ।
ਵਿਆਹ ਵਾਲੇ ਪਿੱਛੇ ਨੂੰ ਉਹਨਾਂ
ਅਸੀਂ ਆਪਣੇ
ਯਾਰ
ਬਰਾਦਰੀ ਦੇ ਬੰਦੇ ਫਿਰ ਐਵੇਂ ਹੁੰਦਾ ਜੀ, ਸਾਰਾ ਚੱਲਦਾ ਰਹਿੰਦਾ ਜੀ।
ਮੈਨੂੰ ਨਾ
ਹੁਣ ਮੈਨੂੰ ਉਹਨਾਂ ਨੂੰ ਥੋੜਾ ਹੁਣ ਪਤਾ ਕੀ ਹੈ ਜੀ, ਉਹਨਾਂ ਤੋਂ ਹੁਣ ਵੀ ਇੱਕ ਉਹ ਤਾਂ ਹੁਣ ਵੀ ਇੱਕ ਉਹਦਾ ਕਹਿੰਦੇ ਨੇ ਮੈਂ ਕੀ ਕਰ ਲਿਆ ਜੀ ਅਸੀਂ ਫਲਾਣਾ।
ਤੇ ਕਰ ਲੱਗ ਤਾਂ ਹੀ ਮੈਂ ਕਹੀ ਜਾਂਦਾ ਨਾ
ਮੇਰੀ ਸੁਣੋ ਗੱਲ ਜੀ, ਮੈਂ ਮੇਰੀ ਵੇਖ ਜੋ ਮੈਨੂੰ ਅਜੇ ਵੀ ਗੱਲ ਪੈਂਦੇ ਨੇ, ਮੈਂ ਸਿਰਫ ਤੁਹਾਡੇ ਤੁਸੀਂ ਇੱਕ ਵਾਰੀ ਵੀ ਨਹੀਂ ਫੜਨ ਗਏ ਜੀ, ਠੀਕ ਆ।
ਯਾਰ ਮੈਂ ਵਿਹਲਾ ਹੀ ਨਹੀਂ ਆ, ਮੈਂ ਤੈਨੂੰ ਕੀ ਦੱਸਾਂ।
ਮੈਂ ਫਿਰ
ਤੇ ਤੈਨੂੰ ਨਹੀਂ, ਤੂੰ ਮੈਨੂੰ ਫੜਨ ਨਹੀਂ ਗਿਆ, ਮੈਨੂੰ ਤਾਂ ਭੈਣ ਦੀ ਪੂਰੀ ਆਪਦੇ ਮੁਲਜ਼ਮ ਮੇਰੇ ਕੋਲ ਨਹੀਂ ਫੜੇ ਜਾਂਦੇ, ਸ਼ਰਾਬ ਵਾਲੇ ਨਹੀਂ ਫੜੇ ਜਾਂਦੇ, ਮੈਂ ਕੀ ਫੜਨ ਜਾਵਾਂ? ਮੇਰੇ ਤਾਂ ਕੁੜੀ ਅੱਜ ਫਾਜ਼ਿਲਕਾ ਗਿਆ, ਹੁਣ ਫਿਰ ਫਾਜ਼ਿਲਕਾ ਚੱਲੇ ਆ। ਉਹ ਮੇਰੇ ਕੋਲ ਗੱਡੀ ਤੇ ਭਰੀ ਵੀ ਕਾਗਜ਼ਾਂ ਮਿਸਲਾਂ ਨਾਲ, ਕਦੇ ਕੋਈ ਮਿਸਲ ਆ ਜਾਂਦੀ, ਕਦੇ ਕੋਈ ਮਿਸਲ ਆ ਜਾਂਦੀ, ਲਿਖ ਪੜ੍ਹ ਵੀ ਕਰਨੀ ਹੈ ਕਿ ਭੈਣ ਚੋਦ ਇਹ ਥੋੜ੍ਹਾ ਵੀ ਇਹ ਵੀ ਪਰਚਾ ਦਿੱਤਾ ਤੇ ਬਸ ਘਰ ਸੌਂ ਕੇ ਸਰਾਣਾ ਦੇ ਕੇ ਬਹਿ ਗਿਆ।
ਨਹੀਂ ਉਹ ਆਈ ਤਾਂ ਪਤਾ ਹੀ ਜੀ।
ਸਾਨੂੰ ਵੀ ਪੁੱਛ ਕੇ ਵੇਖ, ਸਾਡੇ ਸਾਨੂੰ ਨੀਂਦ ਨਹੀਂ ਆਉਂਦੀ, ਸਾਨੂੰ ਹਰ ਰਾਤ ਨੀਂਦ ਨਹੀਂ ਆਉਂਦੀ। ਭੈਣ ਚੋਦ 5-5 ਮਿੰਟ ਤੇ ਫੋਨ ਆ ਜਾਂਦਾ, ਕਦੇ ਕਿਹਦਾ ਫੋਨ ਆ ਗਿਆ, ਕਦੇ ਕਿਸੇ ਦਾ ਆ ਗਿਆ, ਕਦੇ ਕੁੜੀ ਆ ਸ਼ਰਾਬੜ ਦਾ ਆ ਗਿਆ, ਕਦੇ ਲੰਗਰ ਲੂਲੇ ਦਾ ਆ ਗਿਆ, ਕਦੇ ਕੋਈ ਆ ਗਿਆ। ਮੈਂ ਕਿਹੜਾ ਸੇਵ ਕੀਤੇ ਹੋਏ ਨੇ, ਜਵਾਬ ਤਾਂ ਦੇਣਾ ਪੈਂਦਾ ਕੋਈ ਪੈਸੇ ਮੈਂ ਹੈਗਾ ਜਾਂ ਨਹੀਂ ਹੈਗਾ। ਕੋਈ ਕੰਮ ਮਸਲਾ ਵਾਸਤੇ ਆ ਗਿਆ, ਕੋਈ ਮੁਨਸ਼ੀ ਦਾ ਫੋਨ ਆ ਗਿਆ, ਸਾਨੂੰ ਤਾਂ ਨੀਂਦ ਨਹੀਂ ਆਉਂਦੀ, ਸਾਰਾ ਰਾਤ ਸੌਂਦੇ ਹੀ ਨਹੀਂ ਹੈ।
ਚਲੋ ਸਰ ਹੁਣ
ਇਹ ਲਾਸਟ ਸੋਮਵਾਰ ਹੈਗਾ, ਇਸ ਤੋਂ ਬਾਅਦ ਮੈਂ ਨਹੀਂ ਆਪਣੇ ਕੋਲ ਫਿਰ ਹੱਥ ਖੜੇ ਨੇ, ਸਿੱਧੀ ਗੱਲ। ਸੋਮਵਾਰ ਤੋਂ ਬਾਅਦ ਫਿਰ ਮੈਂ ਨਹੀਂ ਉਹ ਹੱਥ ਲਾਉਣਾ ਸੋਮਵਾਰ।
ਚਲੋ ਸੋਮਵਾਰ ਹੁਣ ਸਹੀ ਕਿੰਨੇ ਤੁਸੀਂ ਜੋ ਹੋਰ ਮੈਂ ਤੇ ਲੈਣ ਵਾਲੀ ਕਰੋਗਾ ਹੁਣ ਮੈਂ ਜਿਹੜੀ ਹੁਣ ਮੈਂ ਤੁਹਾਨੂੰ ਵੇਖੋ ਨਾ ਕਿੰਨਾ ਕੁ ਰਹਿ ਜਾਣਾ।
ਯਾਰ ਤੂੰ ਤਾਂ ਐਵੇਂ ਨਹੀਂ ਪਰ ਤੂੰ ਇਹ ਵੀ ਲੈ ਜਾ ਤੇ ਤੂੰ ਕੰਮ ਕਰ ਦਿਆਂਗਾ, ਹੋਰ ਦੱਸ ਦੇ, ਇਹ ਵੀ ਲੈ ਜਾ ਭਰਾਵਾ।
ਨਹੀਂ
ਨਹੀਂ ਐਵੇਂ ਫਿਰ ਤੂੰ ਜ਼ਬਾਨ ਤੋਂ ਆਪ ਹੀ ਭੱਜਿਆ ਜਾਂਦਾ ਯਾਰ, ਮੈਂ ਤੈਨੂੰ ਕੀ ਦੱਸਾਂ।
ਨਹੀਂ ਸਰ, ਤੁਹਾਨੂੰ ਮੈਂ ਵੀ ਕਹਿੰਦਾ ਵੀ ਚਲੋ ਤੁਸੀਂ ਅੱਗਾ ਲੱਗੇਗਾ।
ਤੂੰ ਪੀ ਕੇ ਜਾ, ਤੂੰ ਜ਼ਬਾਨ ਤੋਂ ਤੂੰ ਦੱਸ ਕੇ ਜਾਂਦਾ ਮੈਂ ਨਹੀਂ, ਮੈਂ 15 ਲੈਣਾ, ਮੈਂ ਕਿਹਾ ਚਲੋ ਯਾਰ ਕੱਟ ਦੇ ਦੀ। ਹੁਣ ਪੈਸੇ 12 ਕਹਿ ਅਜੇ ਵੀ ਤੂੰ ਨਹੀਂ ਤੇ ਤੇਰੀ ਮਰਜ਼ੀ ਹੈ।
ਚਲੋ ਕੋਈ ਨਹੀਂ ਸਰ, ਸਹੀ ਹੈ ਕਰ ਦਿਓ। ਉਹ ਨਹੀਂ
ਸੋਮਵਾਰ ਤੋਂ ਬਾਅਦ ਮੈਂ ਨਹੀਂ ਫੋਨ ਕਰਨਾ, ਆਉਣਾ ਜਾਂ ਆ ਜਾਵੇਂ ਨਾ ਆਵੇ ਤਾਂ ਆਪੇ ਵੀ ਲੈ ਜੀ, ਤੂੰ ਸਿੱਧੀ ਗੱਲ ਆ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਹੁਣ ਕੰਮ ਤਾਂ ਸਰ ਕਰਵਾਵਾਂਗੇ, ਹੁਣ ਤੁਹਾਡੇ ਐਂ ਤੁਹਾਡਾ ਕੰਮ ਨਹੀਂ ਕਰਾਉਣਾ ਮੈਂ
ਜਿਹਦੇ ਫੋਨ 'ਚ ਬਾਂਹ ਦੇਣੀ ਹੈ ਉਹਨੂੰ
ਸਰ, ਕੰਮ ਤੁਹਾਨੂੰ ਕਰਵਾਵਾਂਗਾ ਮੈਂ। ਹੋਰ ਦੱਸੋ।
ਇੱਕ ਮਿੰਟ, ਜਿਹਦੇ 325 ਲਾਣੀ ਹੈ, ਤੂੰ ਆਪ ਸਾਲਾ ਵੀ ਉਹ ਭੈਣ ਚੋਦ ਪੜ੍ਹਨ ਵਾਲਾ ਜਾਂ ਨਹੀਂ ਪੜ੍ਹਨ ਵਾਲਾ, ਉਹ ਉਹਦੀ ਤਾਂ ਮਾਂ ਚੋਦੀ ਗਈ ਨਾ।
ਨਹੀਂ ਸਰ, ਪਤਾ ਕੀ ਹੈ ਜੀ, ਵੇਖੋ ਜੇ ਮੰਨ ਲਓ ਉਹਦੀ ਜਿਹੜੀ ਅਕਸਰ ਰਿਪੋਰਟ ਤੇ ਵੀ ਬਣਦੀ ਸੀ ਕਿਤੇ, ਇਹ ਤਾਂ ਨਹੀਂ ਹੈਗਾ ਜੀ।
ਯਾਰ ਐਕਸਰੇ ਰਿਪੋਰਟ ਤੇ ਬਣਦੀ ਤਾਂ ਦੋ ਬੰਦੇ ਤੇ ਬਣਦੀ ਹੈ, ਬਿਆਨ ਮੈਂ ਤਾਂ ਉਹ ਬੰਦੇ ਤੇ ਬਣਦੀ ਹੈ, ਦੂਜੇ ਤਾਂ ਮੈਂ ਆਪਦੇ ਲਿਖ ਪੜ੍ਹ ਚ ਲਿਆਉਣਾ ਨਾ, ਉਹਨੂੰ ਜਿਵੇਂ ਮਰਜ਼ੀ ਲਿਆਵਾਂ ਤੇ ਮੈਂ ਕਰਾਂਗਾ ਨਾ, ਸਮਝ ਗਿਆ ਕਿ ਨਹੀਂ? ਉਹਨਾਂ ਨੂੰ ਦੋਸ਼ੀ ਤਾਂ ਬਣਾਵਾਂਗਾ ਨਾ। ਤੂੰ ਭੈਣ ਤੇ ਫਿਰ ਹਾਈ ਕੋਰਟ ਮੈਂ ਤੁਰੇ ਫਿਰ ਕਿਤੇ ਮਰਜ਼ੀ ਤੁਰੇ ਫਿਰ ਦੋਸ਼ੀ ਤਾਂ ਹੋਣਗੇ ਨਾ ਉਹ।
ਜੇ ਉਹ ਤੂੰ ਉਸ ਗੱਲ ਤੇ ਆਣਾ ਵੀ ਕਾਨੂੰਨ ਮੁਤਾਬਕ ਮੇਰੇ ਅਫਸਰ ਕੋਲ ਕਿ ਦੋ ਬੰਦੇ ਤੇ ਹੈਗੀ, ਮੈਂ ਉਹਨਾਂ ਖਿਲਾਫ ਦੇ ਦੇਣਾ ਪਰਚਾ, ਠੀਕ ਹੈ। ਬਾਕੀ ਤੂੰ ਜੋ ਦੋਸ਼ੀ ਜੇ ਕਰਾਉਣਾ ਆ, ਉਹਨੇ ਭੈਣ ਮਾਂ ਚੋਦਣੀ ਕੋਈ ਤਾਂ ਫਿਰ ਤਰੀਕੇ ਨਾਲ ਹੀ ਹੋਈ ਹੈ। ਫਿਰ ਨਾਲੇ ਉਹਨਾਂ ਦਾ ਦਿਮਾਗ ਦਰੁਸਤ ਹੋ ਜਾਏਗਾ ਵੀ ਭੈਣ ਚੋ ਮੈਂ ਤਿੰਨ ਵਾਰ ਸੁਨੇਹਾ ਲਾ ਕੇ ਆਇਆ ਤਾਂ ਪਤਾ ਲੱਗ ਜੂ ਕਿ ਥਾਣੇਦਾਰ ਮਿਲੇ ਆ ਕਿ ਨਹੀਂ ਮਿਲੇ ਆ ਤੇ ਕਿਵੇਂ ਆ ਲਿਖ ਪੜ੍ਹ ਆਉਂਦਾ ਬੰਦਾ, ਠੀਕ ਹੈ ਕਿ ਨਹੀਂ? ਤੂੰ ਉਹਦੀ ਬਦੌਲਤ ਹੀ ਦੇਣ ਲੱਗਾ, ਹੋਰ ਮੈਨੂੰ ਕੀ ਦੇਣਾ ਤੂੰ?
ਨਹੀਂ ਸਰ, ਉਹ ਨਹੀਂ।
ਨਹੀਂ ਨਹੀਂ, ਗੱਲ ਤਾਂ ਮੇਰੀ ਆਤਮਾ ਵੀ ਨਹੀਂ ਮੰਨਦੀ ਕੋਈ ਗਲਤ ਕਰਾਂ, ਪਰ ਤੂੰ ਵਾਰ ਵਾਰ ਤੂੰ ਪਹਿਲਾਂ ਮੇਰੇ ਮਗਰ, ਤੂੰ ਮੇਰੇ ਮਗਰ ਸੀ ਵੀ ਆਈ ਕਰਦੇ ਆ ਕਰਦੇ, ਸਿਫਾਰਸ਼ਾਂ ਕਰਾਇਆ ਕਰਦੇ ਕਰਦੇ, ਉਹ ਤੇ ਮੈਂ ਆਂਦਾ ਯਾਰ ਨਾ ਹੀ। ਫਿਰ ਮੈਂ ਦੋ ਤਿੰਨ ਵਾਰੀ ਜਦੋਂ ਉਹਨਾਂ ਨੂੰ ਭੈਣ ਚੋਦ ਭਜਾਇਆ, ਉਹਦਾ ਫਿਰ ਸਿਰੇ ਨਹੀਂ ਲੱਗਿਆ। ਫਿਰ ਮੈਂ ਮਣਾ ਯਾਰ ਵੇਖੀ ਉਹ ਚੰਗਾ ਹੋਇਆ ਮਾੜਾ ਹੋਇਆ ਭੈਣ ਚੋਦ ਆਪੇ।
ਨਹੀਂ ਹੈ ਸਹੀ, ਮੇਰੇ ਵੱਲੋਂ ਸਹੀ ਹੈ ਕਿ ਆਪਾਂ ਉਹਨਾਂ ਗਲਤ ਨਾ ਤੇ ਕਿਉਂਕਿ ਉਹ ਮੇਰੇ ਕੋਲ ਪਏ ਨੇ।
ਚਲੋ ਜੋ ਹੋ ਗਿਆ ਪਏ ਨੇ ਤਾਂ ਆਪਾਂ ਪਏ ਨੇ ਤੇਰੇ ਪਏ ਨੇ, ਪਰ ਕਹਿਣਾ ਮੈਂ ਤੇਰੇ ਜ਼ਬਾਨ ਦੇ ਫੁੱਲ ਚੜਾ ਰਿਹਾ, ਹੋਰ ਮੈਂ ਕਾਹਦੇ ਚੜਾ ਰਿਹਾ?
ਯਾਰ ਮੈਂ ਤੈਨੂੰ ਕਹੀ ਨਾ, ਮੈਂ ਇਸ ਗੱਲ ਦਾ ਜਿੱਥੋਂ ਮਰਜ਼ੀ, ਮੇਰੇ ਇਹ ਨਹੀਂ ਹੈਗਾ।
ਸੋਮਵਾਰ ਹੁਣ ਮੈਨੂੰ ਨਾ ਲਾਰੇ ਲਾਵੀਂ ਵੀ ਆਹ ਅੱਜ ਨਹੀਂ ਹੋਇਆ, ਉਹਨੇ ਆਹ ਕੱਲ੍ਹ ਵਿਆਹ ਵੇਖ ਜੋ ਵੇਖ ਜੋ ਮਰਜ਼ੀ ਕਰ ਕਰਕੇ ਮੇਰੇ ਕੋਲ 12 1 ਵਜੇ ਆ ਜਾਵੀਂ ਤੇ ਮੈਂ ਤੈਨੂੰ ਕੰਮ ਕਰ ਦਿਆਂਗਾ।
ਠੀਕ ਠੀਕ ਹੈ, ਠੀਕ ਹੈ, ਕੋਈ ਨੀ।
ਹੋਰ ਚਾਹੀ ਸਕਦਾ
ਬਸ ਬਸ ਬਸ, ਚਲਿਏ। ਲੈ ਯਾਰ, ਕੌਣ ਸੀ?
ਸੀਟੋ ਸੀ।
ਜਾ ਯਾਰ।